ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ VANDE BHARAT LIVE T V NEWS। ਤੁਹਾਨੂੰ ਸਾਰਿਆਂ ਨੂੰ ਸਾਵਣ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ। ਸਾਚੇ ਦਰਬਾਰ ਕੀ ਜੈ। ਜੈ ਮਾਂ ਵੈਸ਼ਨੋ ਭਗਤ ਸਭਾ ਵੱਲੋਂ ਅੱਜ ਸਤਾਈਵਾਂ ਵਿਸ਼ਾਲ ਭੰਡਾਰਾ ਜੋ ਕਿ ਸ਼੍ਰੀ ਸਪਤਾ ਦੇਵੀ ਮੰਦਿਰ ਹਿਮਾਚਲ ਪ੍ਰਦੇਸ਼ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਅੱਜ ਟਰੱਕ ਤੋਰਨ ਦੀ ਰਸਮ ਜੋ ਕਿ ਸਤਪਾਲ ਜੀ ਦੀ ਦੋਹਤਰੀ ਤ੍ਰਿਸ਼ਕਾ ਜੀ ਵੱਲੋਂ ਕੀਤੀ ਗਈ। ਸੋ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਇਸੇ ਤਰ੍ਹਾਂ ਹੀ ਮਹਾਮਾਈ ਸਭ ਤੇ ਕਿਰਪਾ ਬਣਾਈ ਰੱਖੇ ਔਰ ਜੋ ਇਹ ਲੰਗਰ ਹੈ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਚੱਲਦਾ ਰਹੇ। ਜੈਕਾਰਾ ਮਾਤਾ ਚਿੰਤਪੁਰਨੀ ਜੀ ਦਾ। ਸਾਚੇ ਦਰਬਾਰ ਕੀ ਜੈ। ਔਰ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਜੀ, ਸੋ ਆਪ ਸਭ ਸ਼੍ਰੀ ਸਪਤਾ ਦੇਵੀ ਮੰਦਿਰ ਹਿਮਾਚਲ ਪ੍ਰਦੇਸ਼ ਵਿਖੇ ਪੁੱਜ ਕੇ ਲੰਗਰ ਦਾ ਆਨੰਦ ਮਾਣੋ ਅਤੇ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਕਿੱਥੇ ਜਾਈਓ? ਪਲੇਟ ਕਿਹੜਾ ਦੀ? ਬੰਡੀ ਇੱਥੇ ਖੜਾ।
ਭਰਜਾਈ ਰਹਿੰਦੀ ਹੈ।
ਚੱਲ ਚੱਲ ਚੱਲ।
ਕ੍ਰਿਸ਼ਨਾ ਵਿੰਸੀ ਰਹਿੰਦੀ, ਵਿੰਸੀ ਵਿੰਸੀ ਰਹਿੰਦੀ।
ਸੋ ਜੈ ਮਾਤਾ ਦੀ ਜੀ। ਸੋ ਸਭ ਤੋਂ ਵੱਡੀ ਮੁਬਾਰਕਬਾਦ ਜੋ ਕਿ ਨਿਊਜ਼ ਚੈਨਲ ਵੰਦੇ ਭਾਰਤ ਵੱਲੋਂ ਸ਼੍ਰੀ ਰੋਹਿਤ ਭਗਤ ਜੀ ਅਤੇ ਪਰਮਜੀਤ ਭਗਤ ਜੀ ਨੇ ਜੋ ਸਾਥ ਸਾਨੂੰ ਦਿੱਤਾ ਹੈ, ਜਿਸ ਤਰ੍ਹਾਂ ਕਿ ਮਹਾਮਾਈ ਦਾ ਗੁਣਗਾਨ ਇਹਨਾਂ ਨੇ ਲਾਈਵ ਕੀਤਾ ਸੀ, ਇਸੇ ਤਰ੍ਹਾਂ ਹੀ ਅੱਜ ਟਰ- ਟਰੱਕ ਤੋਰਨ ਦੀ ਰਵਾਨਗੀ ਹੈ ਜੋ ਉਹ ਵੀ ਲਾਈਵ ਕਰ ਰਹੇ ਹਨ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਵੰਦੇ ਭਾਰਤ ਇਸ ਤਰ੍ਹਾਂ ਹੀ ਤਰੱਕੀਆਂ ਬਖਸ਼ੇ ਜੀ ਇਹਨਾਂ ਨੂੰ। ਜੈ ਮਾਤਾ ਦੀ, ਜੈ ਮਾਤਾ ਦੀ।
ਇਹ ਜੈ ਮਾਂ ਵੈਸ਼ਨੋ ਭਗਤ ਸਭਾ ਗੜ- ਗੜ੍ਹਾ ਜਲੰਧਰ ਵੱਲੋਂ ਸਤਾਈਵਾਂ ਸਾਲਾਨਾ ਲੰਗਰ ਦਾ ਟਰੱਕ ਅੱਜ ਰਵਾਨਾ ਹੋ ਰਿਹਾ ਹੈ ਤੇ ਆਓ ਆਪਾਂ ਬੱਬੂ ਭਗਤ ਨਾਲ ਖਾਸ ਗੱਲਬਾਤ ਕਰਦੇ ਹਾਂ। ਸੈਂਡ ਕਰਦੇ ਹਾਂ।
ਜੈਕਾਰਾ ਚਿੰਤਪੁਰਨੀ ਦਾ। ਚੱਲ ਗੋਰੇ ਜਾ ਯਾਰ। ਫੋਨ ਫੋਟੋ ਖਿੱਚ ਰਹੇ। ਫੋਨ ਖਿੱਚੋ, ਫੋਟੋ ਖਿੱਚੋ। ਪਰੇ ਆ, ਪਰੇ ਆ, ਭਾਈ ਇਹਨਾਂ ਦੀ ਫੋਟੋ ਖਿੱਚ ਲੈ। ਫੋਟੋ ਫੋਟੋ ਕਿੰਨੀ ਖਿੱਚਣੀ ਹੈ? ਬਾਕੀ ਇਸ ਤਰ੍ਹਾਂ ਯਾਰ ਤੂੰ ਮਾੜਾ ਜਿਹਾ।